ਸਪਿਤੀ, ਇਸ ਜਗ੍ਹਾ ਨੂੰ ਜ਼ਿਆਦਾਤਰ ਲੋਕ ਜਾਣਦੇ ਨੇ ਉੱਚੀ ਉੱਚੀ ਪਹਾੜੀਆਂ ਲਈ, ਸੋਹਣੇ ਸੋਹਣੇ ਨਜ਼ਾਰਿਆਂ ਲਈ, ਪਰ ਕੁਝ ਮੇਰੇ ਵਰਗੇ ਐਡਵੈਂਚਰ ਲਵਿੰਗ ਪਰਸਨ ਇੱਥੇ ਜਾਂਦੇ ਨੇ ਆਫ ਰੋਡਿੰਗ ਲਈ। ਜਿਹੜੀ ਵਾਈਬ ਤੇ ਐਨਰਜੀ ਤੁਹਾਨੂੰ ਸਪੀਤੀ ਵੈਲੀ ਦੇ ਵਿੱਚ ਮਿਲੂਗੀ, ਮੇਰੇ ਹਿਸਾਬ ਨਾਲ ਦੁਨੀਆ ਦੀ ਸ਼ਾਇਦ ਕੋਈ ਹੋਰ ਜਗ੍ਹਾ ਹੋਣੀ ਜਿੱਥੇ ਇੰਨੀ ਐਨਰਜੀ ਤੇ ਵਾਈਬ ਮਿਲੂ। ਇਹ ਪੂਰੇ ਸਿਵਲਾਈਜ਼ਡ ਵਰਲਡ ਤੋਂ ਪੂਰਾ ਕੱਟ ਆਫ ਹੈ ਤੇ ਉਸ ਦੇ ਕਾਰਨ ਪੂਰਾ ਹੀ ਪੀਸਫੁਲ ਵਿਲੇਜ, ਵੈਲੀ, ਘਾਟੀ ਕਹਿ ਸਕਦੇ ਹੋ। ਹੁਣ ਤੱਕ ਤੁਸੀਂ ਦੇਖਿਆ ਹੋਣਾ, ਸਫ਼ਰ ਕਰਕੇ ਅਸੀਂ ਪਹੁੰਚ ਜਾਂਦੇ ਹਾਂ ਜੀ kaza, ਪਰ ਰਸਤੇ ਵਾਲੇ ਰੋਡ ਤਾਂ ਸਾਰੀਆਂ ਸਾਫ਼ ਸੀ। ਕਿਹੜੀ ਘੜੀ ਦਾ ਇੰਨੇ ਟਾਈਮ ਤੋਂ ਇੰਤਜ਼ਾਰ ਸੀ, ਉਹ ਘੜੀ ਅੱਜ ਆ ਹੀ ਜਾਂਦੀ ਹੈ, ਦ ਰੋਡ ਆਫ ਡੇਂਜਰ।
ਲੈ ਫਿਰ ਵਾਹਿਗੁਰੂ ਦਾ ਨਾਮ ਲੈ ਕੇ ਕਰੀਏ ਜਰਨੀ ਸਟਾਰਟ। ਲੋ ਬਈ ਫਿਰ। ਬੈਠਣਾ ਵੀ ਇੱਕ ਬੜਾ ਔਖਾ ਹੈ।
ਇਸ ਨਾਲ ਹੀ ਚਲਦੇ ਚਲਦੇ ਅਸੀਂ ਪਹੁੰਚ ਜਾਂਦੇ ਹਾਂ ਜੀ ਚੀਚਮ ਬ੍ਰਿਜ। ਸਵੇਰ ਦਾ ਟਾਈਮ ਹੋਣ ਕਾਰਨ ਦੋਨੇ ਭਾਈਆਂ ਨੂੰ ਠੰਡ ਤਾਂ ਪੂਰੀ ਲੱਗ ਰਹੀ ਸੀ ਬਈ, ਪਰ ਨਾ ਨਾ ਨਾ, ਠੰਡ ਕੀ ਲੱਗ ਰਹੀ ਹੈ, ਇੱਕ ਦੂਜੇ ਨੂੰ ਕਹਿੰਦੇ ਕਹਿੰਦੇ ਦਿਲਾਸਾ ਦਿੰਦੇ ਤੱਕ ਪਹੁੰਚ ਗਏ ਚੀਚਮ ਬ੍ਰਿਜ। ਤੇ ਚੀਚਮ ਬ੍ਰਿਜ ਤੇ ਪਹੁੰਚੇ ਕਦੋਂ ਸਾਨੂੰ ਦਿਸੀ ਅੱਗ। ਬਸ ਉੱਥੇ ਦੋਨੇ ਬੰਦੇ ਬੈਠ ਕੇ ਕਿ ਯਾਰ ਹਜੇ ਰੁਕ ਜਾ, ਅੱਗ ਸੇਕ ਲਈਏ, ਫੇਰ ਚੱਲਾਂਗੇ ਅੱਗੇ ਦੇ ਸਫ਼ਰ ਨੂੰ। ਚੀਚਮ ਬ੍ਰਿਜ ਏਸ਼ੀਆ ਦਾ ਸਭ ਤੋਂ ਹਾਈਐਸਟ ਬ੍ਰਿਜ ਆ ਬਾਈ, ਕਿਹੜਾ ਕਿ 4150 ਮੀਟਰ ਸਮੁੰਦਰ ਤਲ ਤੋਂ ਉਚਾਈ ਤੇ ਸਥਿਤ ਹੈਗਾ। ਬਾਈ ਛੋਟੇ ਹੁੰਦੇ ਬੜਾ ਪੜ੍ਹਿਆ ਸੀ ਕਿਤਾਬਾਂ ਦੇ ਵਿੱਚ ਕਿ ਹਾਈਟ ਤੇ ਇੰਜਨ ਦੇ ਕੰਬਸ਼ਨ ਘਟ ਜਾਂਦੀ ਹੈ, ਪਰ ਜਦ ਤੱਕ ਐਕਸਪੈਰੀਮੈਂਟ ਨਾ ਹੋਵੇ ਉਹ ਤਾਂ ਗੱਲ ਜੀ ਬਣਦੀ ਨਹੀਂ ਹੈਗੀ। ਆਹ ਹੁਣ ਕਲੀਅਰ ਹੋ ਰਿਹਾ ਕੰਮ। ਇੱਥੇ ਬਾਈਕ ਦੀ ਪਾਵਰ ਜਮਾਂ ਘਟ ਜਾਂਦੀ ਹੈ। ਕੀ ਚੱਕਰ ਪੈਂਦਾ ਵੀ ਜ਼ਿਆਦਾ ਹਾਈਟ ਹੋਣ ਕਾਰਨ ਉਰੇ ਆਕਸੀਜਨ ਘੱਟ ਸੀ, ਆਕਸੀਜਨ ਘੱਟ ਹੋਣ ਦੇ ਕਾਰਨ ਇੰਜਨ ਨੂੰ ਕੰਬਸ਼ਨ ਚੱਜ ਨਾਲ ਹੋ ਨਹੀਂ ਰਹੀ ਸੀ, ਉਹਦੇ ਕਾਰਨ ਪਾਵਰ ਨਹੀਂ ਆ ਰਹੀ। ਬਈ ਪਹਿਲੇ ਗੇਅਰ ਤੇ ਮੋਟਰਸਾਈਕਲ ਫੁੱਲ ਰੇਸ ਦਿੱਤੀ ਹੋਈ ਆ, ਮੋਟਰਸਾਈਕਲ ਪਹਾੜ ਨਹੀਂ ਚੜ੍ਹ ਰਿਹਾ ਸੀਗਾ।
ਲੈ ਬਈ ਮੋਟਰਸਾਈਕਲ ਵੀ ਲੋਡ ਲੈਣ ਲੱਗਿਆ ਖਾਸਾ। ਆਹ ਪਾ ਲਓ ਦਸਤਾਨਾ ਯਾਰ। ਹਾਈਟ ਆ ਗਈ ਨਾ ਕੁੰਜ਼ੁਮ ਪਾਸ, ਕੁੰਜ਼ੁਮ ਪਾਸ ਬਸ ਨੇੜੇ ਆਉਣ ਵਾਲਾ ਹੈ। ਕਾਫੀ ਹਾਈਟ ਹੋਣ ਕਾਰਨ ਮੋਟਰਸਾਈਕਲ ਦਾ ਫੁੱਲ ਜ਼ੋਰ ਲੱਗ ਰਿਹਾ। ਲੈ ਫਿਰ।
ਤੇ ਇੱਥੇ ਨਾ ਨਾਲ ਨਾਲ ਰੋਡ ਦੇ ਕੰਸਟਰਕਸ਼ਨ ਦਾ ਬਹੁਤ ਜ਼ਿਆਦਾ ਕੰਮ ਚੱਲ ਰਿਹਾ, ਉਹਦੇ ਕਾਰਨ ਹੀ ਜ਼ਿਆਦਾ ਰੋਡ ਖਰਾਬ ਹੈ। ਪਰ ਇਹ ਠੀਕ ਹੈ ਸਿਸਟਮ, ਆਉਣ ਵਾਲੇ ਸਾਲ 2 ਸਾਲਾਂ ਦੇ ਵਿੱਚ ਜਾਂ ਮੈਕਸਿਮਮ 3 ਸਾਲਾਂ ਦੇ ਵਿੱਚ ਠੀਕ ਹੋ ਜੂ ਸਿਸਟਮ।
ਲੈ ਬਈ, ਪਹੁੰਚ ਗਿਆ ਮੈਂ ਕੁੰਜ਼ੁਮ ਪਾਸ ਤੇ। ਆਸ-ਪਾਸ ਤੁਸੀਂ ਦੇਖ ਹੀ ਸਕਦੇ ਹੋ ਮੇਰੀ ਹਾਲਾਤ, ਰਾਈਡਿੰਗ ਜੈਕਟ, ਪੈਂਟ ਕੀ ਸਾਰਾ ਕੁਝ ਰੇਤੇ ਨਾਲ ਭਰਿਆ ਪਿਆ। ਕੁੰਜ਼ੁਮ ਪਾਸ ਬਈ ਮੈਂ ਦੱਸਦਾ, ਅਗਰ ਲੋਸਾਰ ਤੋਂ ਆਪਾਂ ਚੰਦਰਤਾਲ ਵਾਲੇ ਰਸਤੇ ਤੇ ਆਉਂਦੇ ਆ ਤਾਂ ਆਉਂਦਾ ਪਾਸ ਹੈ। ਕੁੰਜ਼ੁਮ ਪਾਸ 4590 ਮੀਟਰ ਦੀ ਹਾਈਟ ਤੇ ਬਣਿਆ ਹੋਇਆ, ਪਰ ਇਹਦਾ ਰਸਤਾ ਪੂਰਾ ਦਾ ਪੂਰਾ ਆਫ ਰੋਡ ਹੈ। ਪਰ ਇੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਸਾਲ 2 ਸਾਲ ਦੇ ਵਿੱਚ ਉਰੇ ਪੱਕੀ ਰੋਡ ਬਣ ਜਾਣੀ ਹੈ। ਤੇ ਠੰਡ ਇੱਥੇ ਕਾਫੀ ਜ਼ਿਆਦਾ ਹੈ, ਰਸਤੇ ਦੇ ਵਿੱਚ ਕਿੰਨੇ ਵੀ ਪਾਣੀ ਦੇ ਨਾਲੇ ਸੀ, ਸਾਰੇ ਦੇ ਸਾਰੇ ਜਮੇ ਪਏ ਨੇ।
ਰੇਤਾ ਬਈ ਰੇਤਾ ਓਏ। ਲੈ ਬਈ, ਆਹ ਹੈਗਾ ਚੰਦਰਤਾਲ ਵਾਲਾ ਰਸਤਾ। ਜੇ ਆਪਾਂ ਪਿੱਛੋਂ ਆਉਣੇ ਆ kaza ਵੱਲ ਨੂੰ ਤੇ ਇੱਥੇ ਰਸਤਾ ਡਿਵਾਈਡ ਹੋ ਜਾਂਦਾ ਹੈ, ਥੱਲੇ ਨੂੰ ਵਗ ਜਾਂਦਾ manali ਨੂੰ, ਚੰਦਰਤਾਲ ਦਾ 13 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਹੈ। ਲੈ ਬਈ ਫਿਰ ਖਿੱਚੀਏ ਚੰਦਰਤਾਲ ਨੂੰ। ਫਿਲਹਾਲ ਕਹਿੰਦੇ ਚੰਦਰਤਾਲ ਦੀ ਕੈਂਪਿੰਗ ਵਗੈਰਾ ਤਾਂ ਬੰਦ ਕਰ ਰੱਖੀ ਹੈ। ਪਹਿਲਾਂ ਕੈਂਪਿੰਗ ਸੀਗੀ, ਹੁਣ ਜ਼ਿਆਦਾ ਠੰਡ ਹੋਣ ਕਾਰਨ ਕੈਂਪਿੰਗ ਬੰਦ ਹੈ। ਕੈਂਪਿੰਗ ਲਗਭਗ ਸਤੰਬਰ ਦੇ ਲਾਸਟ ਤੱਕ ਹੁੰਦੀ ਹੈ। ਤੇ ਇੱਥੇ ਦਾ ਰੋਡ ਕਹਿੰਦੇ ਬਹੁਤ ਖਰਾਬ ਰੋਡ ਹੈ, ਦੱਸਿਆ ਜਾਂਦਾ ਹੈ। ਚਲੋ ਕੋਈ ਨਹੀਂ, ਦੇਖਦੇ ਆ, ਇਹੀ ਐਡਵੈਂਚਰ ਹੈ। ਲੈ ਬਈ, ਛੋਟੀ ਜੀ ਵਾਟਰ ਕ੍ਰੋਸਿੰਗ ਆ ਗਈ। ਜੁੱਤੇ ਬਚਾਏ ਬਿਨਾ ਕੱਢ ਦਈਏ ਬਸ ਇੱਥੋਂ, ਜੁੱਤੇ ਨਾ ਟੱਚ ਹੋ ਜਾਣ, ਜੇ ਜੁੱਤੇ ਟੱਚ ਹੋ ਗਏ ਕੰਮ ਔਖਾ ਹੋ ਜੂ, ਤੇ ਆਪਾਂ ਬਚਾ ਕੇ ਕੱਢ ਲਿਆ। ਲੈ ਬਈ, ਉਹ ਕੀ ਲਿਖਿਆ ਹੋਇਆ? ਹਿਮਾਂਸ਼ੀ ਹਿਮਾਲਯਨ ਸਟੇਸ਼ਨ। ਆ ਕੀ ਚੀਜ਼ ਆ ਓਏ? ਅੱਛਾ, ਕੋਈ ਮਿਨਿਸਟਰੀ ਆਫ ਰਿਸਰਚ ਦਾ ਕੋਈ ਪਾਰਟ ਆ, ਰਿਸਰਚ ਰਿਸਰਚ ਹੁੰਦੀ ਹੋਣੀ ਉਹਦਾ ਕੋਈ। ਇਹ ਨਦੀ ਹੈਗੀ ਚੰਦਰਾ ਰਿਵਰ, chandartal lake ਦੇ ਵਿੱਚੋਂ ਨਿਕਲਦੀ ਹੈ ਇਹ ਤੇ ਅੱਗੇ ਜਾ ਕੇ ਸ਼ਾਇਦ ਸਤਲੁਜ ਰਿਵਰ ਦੇ ਵਿੱਚ ਜੁੜਦੀ ਹੈ। ਉਹ ਸਾਈਡ ਤੇ ਮੇਰੇ ਹਿਸਾਬ ਨਾਲ ਕਿਸੇ ਦਾ ਕੋਈ ਗੈਸਟ ਗੁਸਟ ਹਾਊਸ ਹੈ, ਸਰਕਾਰੀ ਹੁੰਦੇ ਨੇ ਕਿਹੜੇ, ਇਹ ਕੁਛ ਹੀ ਹੋਣਾ ਉਰੇ ਤਾਂ, ਹੋਰ ਤਾਂ ਕਿਹਨੇ ਹੋਟਲ ਪਾਉਣਾ। ਬੰਦਾ ਜਾਂਦਾ ਮਿਲ ਰਿਹਾ, ਨਾ ਕੋਈ ਬਾਈਕਰ, ਨਾ ਕੋਈ ਗੱਡੀ ਵਾਲਾ, ਨਾ ਕੋਈ ਟੈਂਪੂ ਟਰੈਵਲਰ, ਕੋਈ ਬੰਦਾ ਨਹੀਂ ਮਿਲਿਆ ਹਜੇ ਤੱਕ। ਘੱਟੋ ਘੱਟ ਅਸੀਂ ਆ ਗਏ ਹੋਣੇ 8-9 ਕਿਲੋਮੀਟਰ।
ਗੱਲ ਇਹ ਹੈ ਕਿ ਇਹ ਹੈਗਾ ਆਫ ਸੀਜ਼ਨ, ਤਾਂ ਕਰਕੇ ਕੋਈ ਆ ਨਹੀਂ ਰਿਹਾ। ਬਸ ਕਿਹੜਾ ਕੁੰਜ਼ੁਮ ਪਾਸ ਹੈ ਜਾਂ chandartal ਵਾਲਾ ਰਸਤਾ ਹੈ, ਉਹ ਵੀ ਮੇਰੇ ਹਿਸਾਬ ਨਾਲ ਮੈਕਸਿਮਮ 10 ਕੁ ਦਿਨ ਹੋਰ ਖੁੱਲ੍ਹਿਆ ਹੋਣਾ, ਉਹ ਵੀ ਕਹਿੰਦੇ ਬੰਦ ਹੋਣ ਵਾਲਾ ਹੀ ਹੈ। ਇਹ ਤਾਂ ਬਸ ਕਿਸਮਤ ਚੰਗੀ ਸੀਗੀ ਕਿ ਰਸਤਾ ਖੁੱਲ੍ਹਾ ਮਿਲ ਗਿਆ ਤੇ ਸਹੀ ਟਾਈਮ ਆ ਗਏ। ਤੇ ਚੱਲ ਚੰਦਰਤਾਲ ਦੇ ਦੇਖ ਜਾਵਾਂਗੇ ਚੱਲ ਚੰਦਰਤਾਲ ਨੂੰ। ਛੋਟੀ ਹੋਈ ਹੈ ਵੈਸੇ, ਕੁਝ ਖਾਸ ਹੈ ਨਹੀਂ ਗੀ, ਬਸ ਪੈਰ ਹੀ ਬਚਾਉਣੇ ਹੁੰਦੇ ਨੇ ਮੇਨ। ਮੇਨ ਪੈਰ ਬਚਾ ਕੇ ਚੱਲੀਏ, ਹੋਰ ਨਹੀਂ ਕੁਝ ਹੁੰਦਾ ਹੈਗਾ। ਲੈ ਮਾੜਾ ਟੱਚ ਹੋਇਆ ਪੈਰ, ਜ਼ਿਆਦਾ ਤਾਂ ਕੁਝ ਹੋਇਆ ਨਹੀਂ। ਬਾਈਕ ਵੀ ਪਹਿਲਾਂ ਪਾਰਕ ਹੋ ਜਾਂਦੇ ਨੇ, ਹੁਣ ਥੋੜਾ 10 ਕੁ ਮਿੰਟ ਲਈ ਤੁਰ ਕੇ ਜਾਣਾ ਪਊਗਾ, ਫੇਰ ਚੰਦਰਤਾਲ ਦਾ ਵਿਊ ਪੁਆਇੰਟ ਆ ਜਾਣਾ।
1 ਕਿਲੋਮੀਟਰ ਪੈਦਲ ਚੱਲਣਾ ਪੈਂਦਾ।
ਲੋ ਵੀ ਪਿੱਛੇ ਅੱਧਾ ਕਿਲੋਮੀਟਰ ਪਹਿਲਾਂ ਪਾਰਕਿੰਗ ਦੇ ਵਿੱਚ ਬਾਈਕ ਖੜਾ ਕੇ ਪਹੁੰਚ ਗਿਆ ਜੀ chandartal lake. ਲਗਭਗ 15 ਕੁ ਮਿੰਟ ਲੱਗੇ ਉਰੇ ਬਾਈਕ ਤੋਂ ਉਰੇ ਤੱਕ ਪਹੁੰਚਣ ਲਈ। ਤੇ chandartal lake ਕਹਿੰਦੇ ਕਾਫੀ ਜ਼ਿਆਦਾ ਡੂੰਘੀ ਹੈ, ਅੰਦਰੋਂ ਵਿਚਾਲੋਂ ਜਾ ਕੇ ਦੇਖਣ ਨੂੰ ਤਾਂ ਲੱਗਦਾ ਇੰਨੀ ਡੂੰਘੀ ਹੈ ਨਹੀਂ, ਤਾਂ ਕਰਕੇ ਅੰਦਰ ਵਿੱਚ ਵੜ ਕੇ ਫੋਟੋਆਂ ਖਿਚਾਉਣ ਦਾ ਪੰਗਾ ਪੁੰਗਾ ਨਾ ਹੀ ਲਿੱਤਾ ਜਾਵੇ। ਜਗ੍ਹਾ ਜਗ੍ਹਾ ਤੇ ਬੋਰਡ ਲਾਏ ਹੋਏ ਨੇ ਕਿ ਬਈ ਅੰਦਰ ਜਾ ਕੇ ਫੋਟੋ ਨਹੀਂ ਖਿਚਾਉਣੀ ਹੈਗੀ, ਕੋਈ ਸਿਸਟਮ ਨਹੀਂ ਕਰਨਾ ਹੈਗਾ। ਤੇ ਹੁਣ ਇੱਥੇ ਫੋਟੋ ਫੋਟੋ ਵੀ ਖਿਚਾ ਲਈਆਂ, 10 15, 15 20 ਮਿੰਟ ਉਰੇ ਲਾਤੇ ਸੀਗੇ ਤੇ ਹੁਣ ਵਾਪਸੀ manali ਵੱਲ ਦੇ ਕਰਦੇ ਆ। ਲਗਭਗ ਹੁਣ 1:30 ਵਜੇ ਦਾ ਸਮਾਂ ਹੋਇਆ। ਉਰੋਂ manali ਲਗਭਗ 120 ਕਿਲੋਮੀਟਰ ਹੈ, ਜਿਹਦੇ ਵਿੱਚੋਂ 80-90 ਕਿਲੋਮੀਟਰ ਆਫ ਰੋਡ ਹੈ। ਤੇ ਲਗਭਗ ਮੇਰੇ ਹਿਸਾਬ ਨਾਲ manali ਪਹੁੰਚਣ ਨੂੰ 6 ਘੰਟੇ ਲੱਗ ਜਾਣਗੇ। ਬਾਕੀ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ, ਕਿੰਨਾ ਕੁ ਨਹੀਂ ਲੱਗਦਾ। ਬਾਕੀ ਤੁਸੀਂ ਇਹਦੇ ਆਨੰਦ ਲਓ chandartal lake ਦੇ। ਤੇ ਲੇਕ ਦਾ ਪਾਣੀ ਪੂਰਾ ਕ੍ਰਿਸਟਲ ਕਲੀਅਰ ਹੈ ਪੂਰਾ, ਤੇ ਪਾਣੀ ਬਈ ਬਹੁਤ ਜ਼ਿਆਦਾ ਠੰਡਾ, ਬਰਫ਼ ਜਸਟ ਪਿਘਲ ਕੇ ਆਇਆ ਹੋਇਆ ਪਾਣੀ ਹੈਗਾ। ਤੇ ਚੰਦਰਤਾਲ ਦਾ ਨਾਮ ਮੈਂ ਦੱਸਦਾ ਕਿਵੇਂ ਪਿਆ। ਤਾਲ ਤਾਂ ਇੱਥੇ ਦੇ ਲੋਕਲ ਭਾਸ਼ਾ ਦੇ ਵਿੱਚ ਲੇਕ ਨੂੰ ਕਹਿ ਦਿੰਦੇ ਨੇ। ਇਹ ਕਿਹੜੀ ਚੰਦਰਤਾਲ ਹੈ, ਇਸ ਦੀ ਸ਼ੇਪ ਹੈਗੀ ਹੈ ਚੰਦ ਵਰਗੀ, ਤਾਂ ਕਰਕੇ ਚੰਦਰ ਉੱਥੇ ਪੈ ਗਿਆ ਤੇ ਚੰਦਰਤਾਲ ਤਾਂ ਕਹਿ ਦਿੰਦੇ ਨੇ ਇਹਨੂੰ। ਲੈ ਬਾਈ, ਚੰਦਰਤਾਲ ਤੋਂ ਆਫ ਰੋਡਿੰਗ ਕਰਕੇ ਪਹੁੰਚ ਗਏ ਬਾਟਲ। ਇੱਥੇ ਹੈਗਾ ਜੀ ਫੇਮਸ ਦਾ ਚਾਚਾ ਚਾਚੀ ਦਾ ਢਾਬਾ। ਇਹ ਵੀ ਕਾਫੀ ਫੇਮਸ ਨੇ ਇੱਥੇ ਦੇ ਚਾਚਾ ਜੀ। ਇਹਨਾਂ ਨੇ ਕਾਫੀ ਟੂਰਿਸਟ ਨੂੰ ਰੈਸਕਿਊ ਵਗੈਰਾ ਕੀਤਾ ਹੈ, ਉਹਦੇ ਕਾਰਨ ਇਹਨਾਂ ਨੂੰ ਕਾਫੀ ਅਵਾਰਡ ਵਗੈਰਾ ਵੀ ਮਿਲੇ ਹੋਏ ਨੇ। ਤੇ ਹੁਣ ਫਟਾਫਟ ਇੱਥੇ ਤੇ ਬਾਕੀ ਇੱਥੇ ਫਟਾਫਟ ਹੁਣ ਚਾਹ ਚੂ ਪੀਂਦੇ ਆ ਤੇ ਥੋੜਾ ਰਿਲੈਕਸ ਹੋਈਏ, ਫਿਰ ਅੱਗੇ ਵੱਲ ਖਿੱਚੀਏ ਕੋਕਸਰ ਵੱਲ ਨੂੰ। ਬਸ ਬਾਈ, ਚਾਚਾ ਚਾਚੀ ਢਾਬੇ ਤੇ ਕਰ ਲਿਆ ਲੰਚ, ਹੁਣ ਪੈਕ ਵਗੈਰਾ ਹੋ ਗਏ, ਸ਼ਾਮ ਦਾ ਵੇਲਾ ਹੋ ਗਿਆ, 4 ਵਜ ਗਏ, ਠੰਡ ਕਾਫੀ ਆ ਗਈ। ਹੈਲੋ।
ਹੈਲੋ ਜੀ, ਹੈਲੋ।
ਠੰਡ ਬਹੁਤ ਜ਼ਿਆਦਾ ਹੋ ਗਈ, ਉਹਦੇ ਕਾਰਨ ਕੱਪੜੇ ਕੁਪੜੇ ਫੁੱਲ ਪੈਕ ਹੋ ਗਏ। 4 ਵਜ ਗਏ ਲਗਭਗ। manali ਕੇ ਲਈ 4 ਘੰਟੇ?
ਹਾਂਜੀ, 4 ਘੰਟੇ।
ਲਗਭਗ 4 ਘੰਟੇ ਲੱਗਣਗੇ, 8 ਵਜੇ ਤੱਕ ਪਹੁੰਚ ਜਾਵਾਂਗੇ।
ਹਨਾ ਸਾਰਾ ਹਿਮਾਲਿਆ ਘੁੰਮ ਲਿਆ ਹਨਾ। ਡਿਵਰਜਨ। ਓ ਬਾਈ, ਕਿੰਨੀ ਘੈਂਟ ਨਦੀ। ਸਵਾਦ ਆਉਂਦਾ ਯਾਰ ਹੁਣ ਤਾਂ ਆਫ ਰੋਡਿੰਗ ਤੇ ਚਲਾ ਕੇ। ਮੈਂ ਕਿਹਾ ਹੁਣ ਤਾਂ ਸਵਾਦ ਜਿਹਾ ਆਉਂਦਾ ਆਫ ਰੋਡਿੰਗ ਤੇ ਚਲਾ ਕੇ।
ਬਰਫ਼ ਮਿਲ ਜਾਂਦੀ ਨਾ ਜੀ, ਹੋਰ ਸਵਾਦ ਆਉਂਦਾ।
ਉਹ ਤਾਂ ਚਲੋ।
ਕਮੀ ਪੂਰੀ ਹੋ ਜਾਂਦੀ।
ਆਹਾ ਹਾ, ਸਟ੍ਰੈਚ ਗੰਦਾ ਆ ਗਿਆ, ਹੌਲੀ ਲੰਘਣਾ ਪਊ। ਲੈ ਵੀ ਰਸਤੇ ਦੇ ਵਿੱਚ ਤੁਹਾਨੂੰ ਆ ਕੰਸਟਰਕਸ਼ਨ ਵਾਲੇ ਸਪੋਟ ਵਾਧੂ ਮਿਲ ਜਾਣਗੇ। ਫਿਰ ਕਿਹੜੇ ਯਾਤਰੀ ਹੁੰਦੇ ਨੇ, ਉਹਨਾਂ ਨੂੰ 10-15 ਮਿੰਟ ਲਈ ਰੋਕ ਦਿੰਦੇ ਨੇ, ਕਹਿੰਦੇ ਨੇ ਅਸੀਂ ਕੰਸਟਰਕਸ਼ਨ ਕਰ ਲਈ ਇਤਨੇ। ਆਹ ਯੰਤਰ ਜਿਹਾ ਦੇਖੋ ਵੀ ਕਿੱਡਾ ਤਕੜਾ ਯੰਤਰ ਹੈ, ਘੈਂਟ ਜਿਹਾ ਲੱਗ ਰਿਹਾ ਯੰਤਰ, ਪਤਾ ਨਹੀਂ ਕੀ ਹੈ, ਜੀਸੀਬੀ ਹੀ ਹੈ ਇੱਕ ਤਰੀਕੇ ਦੀ। ਘੈਂਟ ਜਿਹਾ ਨਹੀਂ ਯੰਤਰ।
ਸਹੀ ਜਾ ਰਹੇ।
ਫਾਈਨਲੀ ਬਈ 11 ਘੰਟੇ ਟਰੈਵਲ ਕਰਕੇ ਲੁੱਕ ਵਾਲੀ ਰੋਡ ਮਿਲੀ ਹੈ ਤੇ ਮਜ਼ਾ ਆ ਰਿਹਾ। ਬਸ ਇੱਥੋਂ manali 45 ਕਿਲੋਮੀਟਰ ਰਹਿ ਗਿਆ। ਮੇਰੇ ਹਿਸਾਬ ਨਾਲ 45 ਮਿੰਟ 'ਚ ਸਫ਼ਰ ਉਹ ਹੋ ਜਾਊਗਾ, ਜਾਂ ਘੰਟਾ ਲਓ, ਘੰਟੇ ਦੇ ਵਿੱਚ 45 ਕਿਲੋਮੀਟਰ ਕੱਟ ਦਾਂਗੇ, ਕਿਉਂਕਿ ਵਿੱਚ ਅਟਲ ਟਨਲ ਦਾ ਵੀ ਰਸਤਾ ਆਉਣਾ, ਨਾਰਮਲ ਆਉਣਾ। ਹੁਣ ਅਗਲੇ ਸ਼ਹਿਰ ਖੋਕਸਰ ਜਾ ਕੇ ਚਾਹ ਪੀਂਦੇ ਹਾਂ, ਥੋੜ੍ਹਾ ਫਰੈਸ਼ ਹੋ ਕੇ ਫਿਰ ਅੱਗੇ ਖਿੱਚ ਦਾਂਗੇ manali ਦੇ ਵੱਲ। ਲੈ ਬਾਈ, ਹੁਣ ਪਹੁੰਚ ਗਏ ਕੋਕਸਰ। ਇੱਕ ਚਾਹ ਬ੍ਰੇਕ ਲੈਤੀ ਆ, ਬਾਈ ਹੋਰਾਂ ਨੇ ਹੀਟਰ ਚਲਾ ਕੇ ਦੇਤਾ, ਕਹਿੰਦੇ ਠੰਡ ਚ ਆਏ ਹੋ ਤੁਸੀਂ, ਥੋੜਾ ਹੱਥ ਹੁੱਥ ਸੇਕੋ, ਰਿਲੈਕਸ ਕਰੋ, ਹਨਾ।
ਸਫ਼ਰ ਸੀ ਅੱਜ 12 ਘੰਟਿਆਂ ਦਾ। manali ਪਹੁੰਚਦੇ ਪਹੁੰਚਦੇ 12.5, 13 ਘੰਟੇ ਹੋ ਜਾਣੇ ਨੇ ਆਪਾਂ ਨੂੰ।
ਹਾਂ, ਪਰ ਠੀਕ ਹੈ ਬਾਈ, ਜਨਤਾ ਕਹਿੰਦੀ ਹੁੰਦੀ ਸੀ ਨਾ ਕਿ ਇੱਕ ਦਿਨ ਚ ਹੁੰਦਾ ਨਹੀਂ kaza manali, ਵਿਦ chandartal ਕਰਤਾ ਆਪਾਂ।
ਮਤਲਬ ਹਾਂ, ਵਿਦ chandartal kaza manali ਇੱਕ ਦਿਨ 'ਚ।
ਹਾਂ
ਪਰ ਇਹ ਹੈ ਵੀ ਸੌਖਾ ਤਾਂ ਨਹੀਂ ਹੈਗਾ, ਪਰ ਇਹ ਹੈ ਵੀ ਠੀਕ ਹੈ, ਜੇ ਤੁਸੀਂ ਸੋਚ ਲਿਆ ਵੀ ਜਾਣਾ ਹੀ ਜਾਣਾ ਹੈ, ਤਾਂ ਮੈਨੂੰ ਲੱਗਦਾ ਨਹੀਂ ਤੁਸੀਂ ਬਿਨਾਂ ਜਾਏ ਰਹਿ ਲਓਗੇ।
ਹਾਂ, ਬਸ ਐ ਗੱਲ ਹੈ ਕਿ ਅਰਲੀ ਮਾਰਨਿੰਗ ਸਟਾਰਟ ਕਰਿਓ, ਜ਼ਿਆਦਾ ਲੇਟ ਨਾ ਹੋ ਜਾਏ ਕਿ 10 11 ਵਜੇ ਸਟਾਰਟ ਕਰ।
ਜਾਣਾ ਤੁਸੀਂ ਵਗ ਹੀ ਜਾਓ। ਆਪਾਂ 7 ਕੁ ਵਜੇ ਲੰਘੇ ਸੀ ਸਵੇਰੇ, 7:30, 7:15 ਵਜੇ।
ਆਪਾਂ 7:30 ਲੰਘੇ ਆ। ਹਾਂ, ਫਿਰ ਚੀਚਮ ਬ੍ਰਿਜ ਵੀ ਅੱਧਾ ਘੰਟਾ ਲਾਇਆ।
ਚੀਚਮ ਬ੍ਰਿਜ ਅੱਧਾ ਘੰਟਾ ਲਾਇਆ, ਵਿੱਚ ਦੀ ਦੋ ਵਾਰ ਖਾਣ ਨੂੰ ਰੁਕੇ ਆਪਾਂ, ਫਿਰ chandartal ਰੁਕੇ, ਇੱਕ ਦੋ ਜਗ੍ਹਾ ਉਸੇ ਫੋਟੋ ਬ੍ਰੇਕ ਲਈ ਆਪਾਂ, ਤਾਂ ਕੁੱਲ ਮਿਲਾ ਕੇ 2 ਘੰਟੇ ਖੜੇ ਆ ਰਾਹ 'ਚ।
ਹਾਂ ਰਾਹ 'ਚ ਹਾਂ 2 ਘੰਟੇ ਖੜੇ ਆ।
2 ਘੰਟੇ ਖੜੇ ਆ ਆਪਾਂ।
ਹਾਂ, ਬਾਕੀ 10 ਘੰਟੇ ਦਾ ਸਫ਼ਰ ਠੀਕ ਸੀ।
ਸਹੀ ਹੈ।
ਲੋ ਬਈ, manali ਪਹੁੰਚ ਗਏ ਸੀ ਤੇ ਇੱਥੇ ਰੂਮ ਬੁੱਕ ਕਰਵਾ ਲਿਆ ਤੇ ਇਹਦੇ ਨਾਲ ਹੀ ਸਪੀਤੀ ਸਰਕਿਟ ਦੀ ਟ੍ਰਿਪ we and ਹੁੰਦੀ ਹੈ manali.